ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਅੱਜ ਦੀਆਂ ਤਸਵੀਰਾਂ ਮੈਂ ਘਰ ਬੈਠੇ ਤੁਸੀਂ ਮੇਲਾ ਦੇਖ ਸਕਦੇ ਹੋ, ਬਹੁਤ ਜ਼ਿਆਦਾ ਵੱਡਾ ਮੇਲਾ, ਕਿਉਂਕਿ 20 ਰੁਪਏ ਟਿਕਟ ਆ ਸੀਸ ਮਹਿਲ ਦੇ ਵਿੱਚ, ਪਟਿਆਲੇ ਦੇ ਵਿੱਚ ਜਿਹੜਾ ਮੇਲਾ ਲੱਗ ਰਿਹਾ। ਤੇ ਕਹਿੰਦੇ 23 ਤਰੀਕ ਤੱਕ ਮੇਲਾ ਚੱਲਣਾ ਤੇ ਹਰ ਰੋਜ਼ ਇੱਥੇ ਬਹੁਤ ਜ਼ਿਆਦਾ ਗਾਇਕ ਵੀ ਇੱਥੇ ਆਉਂਦੇ ਆ ਤੇ ਵੱਖ-ਵੱਖ ਜਿੰਨੇ ਵੀ ਪੁਰਾਤਨਕ ਚੀਜ਼ਾਂ, ਮੰਨ ਲਓ ਵੀ ਆਪਾਂ ਦੇਖਿਆ ਅੱਜ ਤੋਂ 30 ਸਾਲ ਪਹਿਲਾਂ, 40 ਸਾਲ ਪਹਿਲਾਂ, 50 ਸਾਲ ਪਹਿਲਾਂ ਜੋ ਪੁਰਾਤਨਿਕ ਚੀਜ਼ਾਂ ਸਨ, ਉਹ ਵੀ ਇੱਥੇ ਮੇਲੇ ਦੇ ਵਿੱਚ ਦੇਖਣ ਨੂੰ ਮਿਲ ਰਹੀਆਂ ਨੇ। ਸੋ ਘਰੇ ਬਹਿ ਕੇ ਤੁਸੀਂ ਇਹ ਮੇਲੇ ਦਾ ਆਨੰਦ ਮਾਣ ਸਕਦੇ ਹੋ। ਦੇਖੋ ਤੁਸੀਂ ਵੀਡੀਓ ਦੇ ਰਾਹੀਂ ਕਿੰਨੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਸੀਸ ਮਹਿਲ ਦੀਆਂ ਤਸਵੀਰਾਂ ਨੇ ਜੋ ਤੁਸੀਂ ਦੇਖ ਰਹੇ ਹੋ, ਸੀਸ ਮਹਿਲ ਪਟਿਆਲੇ ਦੇ ਵਿੱਚ। ਤੇ 20 ਰੁਪਏ ਟਿਕਟ ਇੱਕ ਮੈਂਬਰ ਦੀ ਰੱਖੀ ਗਈ ਆ। ਜਿਹੜਾ ਇਹ ਮੇਲਾ ਲੱਗ ਰਿਹਾ, ਉੱਥੇ ਤੁਸੀਂ ਜਾ ਸਕਦੇ ਹੋ ਦੇਖਣ ਲਈ। ਤੁਸੀਂ ਦੇਖੋ, ਸਾਰਾ ਕੁਝ ਤੁਹਾਨੂੰ ਦਿਖਾ ਰਿਹਾ ਇੱਥੇ। ਇਹ ਰਾਜਸਥਾਨ ਤੋਂ, ਜੰਮੂ ਕਸ਼ਮੀਰ ਤੋਂ ਤੇ ਇੱਥੇ ਲੋਕ ਪਹੁੰਚੇ ਹੋਏ ਨੇ ਦੂਰੋਂ ਦੂਰੋਂ। ਤੇ ਖਿੱਚ ਦਾ ਕੇਂਦਰ ਬਣਿਆ ਇੱਕ, ਜਿਹਨੂੰ ਤੁਸੀਂ ਇਹ ਤਸਵੀਰਾਂ ਦੇਖ ਲਓ, ਖਿੱਚ ਦਾ ਕੇਂਦਰ ਆ। ਦੇਖੋ ਇਹ ਤਸਵੀਰਾਂ ਸਾਰੀਆਂ।
ਤੁਸੀਂ ਦੇਖ ਸਕਦੇ ਹੋ, ਰਾਜਸਥਾਨ ਤੋਂ, ਰਾਜਸਥਾਨ ਤੋਂ ਆਏ ਹੋ, ਰਾਜਸਥਾਨ ਤੋਂ, ਰਾਜਸਥਾਨ।
हाँ, राजस्थान।
ਇਹ ਮੇਲਾ ਦੇਖਣ ਵਾਸਤੇ ਆਏ ਹੋ?
नहीं, हमारा शो है यहाँ पे।
ਸ਼ੋਅ ਆਪਕਾ?
हाँ, हमारा ग्रुप है।
ਪੰਜਾਬ ਵਧੀਆ ਲੱਗਿਆ ਤੁਹਾਨੂੰ ਆ ਕੇ?
हाँ, बहुत बढ़िया लगा।
ਇਹ ਕਹਿੰਦੇ ਪੰਜਾਬ ਬਹੁਤ ਵਧੀਆ ਲੱਗਿਆ। ਹੋਰ ਵੀ ਗੱਲਬਾਤ ਕਰਾਂਗੇ ਆਪਾਂ ਇੱਥੇ। ਹਾਂਜੀ, ਤੁਸੀਂ ਰਾਜਸਥਾਨ ਤੋਂ ਆਏ ਹੋ, ਵਧੀਆ ਲੱਗਿਆ ਪੰਜਾਬ ਆ ਕੇ?
राजस्थान से।
ਪੰਜਾਬ ਵਧੀਆ ਲੱਗਿਆ, ਪੰਜਾਬ?
हाँ, पंजाब बहुत अच्छा लगता है।
पंजाब बहुत अच्छा है, बहुत अच्छा लगता है हमारे।
ਇਹ ਰਾਜਸਥਾਨ ਦੇ ਇੱਥੇ ਪ੍ਰੋਗਰਾਮ ਕਰਨ ਆਏ ਨੇ ਤੇ ਜਿਹਦੇ ਲਈ ਕਹਿ ਰਹੇ ਨੇ ਬਹੁਤ ਵਧੀਆ ਸਾਨੂੰ ਲੱਗਿਆ ਇੱਥੇ ਪ੍ਰੋਗਰਾਮ ਤੇ ਤੁਸੀਂ ਦੇਖ
ਗਲੀਆਂ ਦੇ ਵਿੱਚ ਹਮਰ ਫੂਕਦੀ, ਅਸਲੇ ਬਾਲ ਪਟਾਕੇ ਨੀ। ਔਜਲਾ ਵਰਗੇ ਕਿੱਥੇ ਦੱਬਦੇ ਵੱਡਿਆਂ ਘਰਾਂ ਦੇ ਕਾਕੇ ਨੀ।
ਤੁਸੀਂ ਦੇਖ ਸਕਦੇ ਹੋ ਖੂਬਸੂਰਤ ਤਸਵੀਰਾਂ, ਇੱਥੇ ਬੱਚੇ ਬਹੁਤ ਜ਼ਿਆਦਾ ਖੁਸ਼ ਨਜ਼ਰ ਆ ਰਹੇ ਨੇ। ਦੇਖੋ ਤੁਸੀਂ ਸਰਚ ਮੇਲਾ ਪਟਿਆਲੇ ਸੀਸ ਮਹਿਲ ਦੇ ਵਿੱਚ ਬੜਾ ਆਨੰਦ ਵੱਜਿਆ। ਦੇਖੋ ਛੋਟੇ ਛੋਟੇ ਬੱਚੇ ਕਿਵੇਂ ਝੂਲਾ ਝੂਲ ਰਹੇ ਨੇ।
ਆ ਦੇਖੋ, ਅੱਗੇ ਤੁਹਾਨੂੰ ਹੋਰ ਮਿਲਾਉਂਦੇ ਆ। ਹਾਂਜੀ, ਬੱਚੇ ਖੁਸ਼ ਨੇ ਤੁਹਾਡੇ ਤੋਂ?
खुश है पूरे मेरे आका, पूरे खुश है मेरे आका।
ਹੱਸ ਕੇ ਦਿਖਾਓ ਥੋੜਾ ਜਿਹਾ।
हा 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 हा। बोल, क्या हुक्म है मेरे लिए मेरे आका?
ਇਹ ਜਿੰਨੇ ਬੱਚੇ ਖੜੇ, ਕਹਿੰਦੇ ਸਾਨੂੰ ਪੈਸਿਆਂ ਦੀ ਬਹੁਤ ਲੋੜ ਆ।
ਬਸ ਸ਼ਾਮ ਨੂੰ ਮਿਲ ਜੂਗੇ ਮੇਰੇ ਆਕਾ ਮੇਲਾ ਲਾ ਕੇ। ਹਾ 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 ਹਾ।
ਤੇ ਤੁਸੀਂ ਦੇਖ ਸਕਦੇ ਹੋ, ਚਲੋ ਇੱਕ ਬੱਚਿਆਂ ਦਾ ਮਨੋਰੰਜਨ ਲਈ ਇੱਥੇ ਇਹ ਬਾਈ ਖੜਿਆ। ਤੇ ਅੱਜ ਕੱਲ ਦੁਨੀਆ ਬਹੁਤ ਦੁਖੀ ਆ, ਖੁਸ਼ੀ ਕਰਨ ਵਾਸਤੇ ਵੀ ਕੋਈ ਨਾ ਕੋਈ ਚਾਹੀਦਾ ਤੁਹਾਨੂੰ। ਤੇ ਆਜੋ ਅੱਗੇ ਹੋਰ ਦਿਖਾਉਂਦੇ ਤਸਵੀਰਾਂ ਤੁਹਾਨੂੰ। ਦੇਖੋ, ਤੁਸੀਂ ਘਰ ਬਹਿ ਕੇ ਇਸ ਮੇਲੇ ਦਾ ਆਨੰਦ ਮਾਣ ਸਕਦੇ ਹੋ। ਸਾਰਾ ਕੁਝ ਦਿਖਾਉਂਦੇ ਆ ਤੁਹਾਨੂੰ। ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਨਾਲ ਨਾਲ ਆਓ ਤੇ ਆਪਾਂ ਸਾਰਿਆਂ ਨੂੰ ਦਿਖਾ ਦਈਏ। ਆਜੋ ਜੀ। ਇੱਕ ਇੱਕ ਚੀਜ਼ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗੀ, ਜਿਹਦੇ ਲਈ ਤੁਹਾਡਾ ਆਪ ਇੱਥੇ ਦਿਲ ਕਰੇਗਾ ਆਉਣ ਨੂੰ। ਦੇਖੋ ਸੂਟ ਆ ਜੀ ਇੱਥੇ।
1200 ਰੁਪਏ ਦਾ ਜੀ।
1200 ਰੁਪਏ ਦਾ। ਤੇ ਰੇਟ ਤਾਂ ਵੈਸੇ ਬੀਬੀਆਂ ਕਹਿਣਗੀਆਂ ਮਹਿੰਗਾ, ਜੇ ਜਿਹੜੀਆਂ ਰੇਹੜੀ ਵਾਲੇ ਤੋਂ ਲੈਂਦੇ ਨੇ ਉਹ ਤਾਂ 250-300 ਦਾ ਲੈ ਲੈਂਦੇ, ਕਹਿੰਦੇ ਬੜਾ ਸਸਤਾ ਸੂਟ ਆ, ਪਰ ਇੱਥੇ ਮਹਿੰਗਾ ਭਾਈ 1200 ਦਾ, ਪਰ ਸੂਟ ਵੀ ਵਧੀਆ ਹੋਵੇਗਾ। ਅੱਗੇ ਤੁਹਾਨੂੰ ਹੋਰ ਦਿਖਾਉਂਦੇ ਆ, ਬਹੁਤ ਵਧੀਆ ਇੱਥੇ ਡਬਲ ਬੈੱਡ ਦੀਆਂ ਚਾਦਰਾਂ। ਹਾਂ ਜੀ, ਕੀ ਕੀ ਪ੍ਰਾਈਸ ਆ ਜੀ ਆਪਣਾ ਇੱਥੇ?
सर, 850 से स्टार्टिंग है बेडशीट्स, 850 से स्टार्टिंग है, फिर 1250, 1300, 1500, 3500 तक है क्विल्टेड बेड तो।
ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਰਾਜਸਥਾਨ ਤੋਂ ਆਏ ਨੇ ਇੱਥੇ, ਜਿਹੜੇ ਕਿ ਇੱਕ ਆਪਣਾ ਕਰਤੱਵ ਦਿਖਾ ਰਹੇ ਨੇ। ਤੇ ਨਾਲ ਨਾਲ ਤੁਸੀਂ ਦੇਖੋ ਕਿੰਨੀ ਸੋਹਣੀ ਸਜਾਵਟ ਇੱਥੇ ਆਉਣ ਜਾਣ ਵਾਲਿਆਂ ਲਈ ਕੀਤੀ ਗਈ ਆ, ਜਿੱਥੇ ਇੱਕ ਖਿੱਚ ਦਾ ਕੇਂਦਰ ਬਣਾ ਕੇ ਰੱਖ ਦਿੱਤਾ। ਇਹ ਮੇਲਾ ਇੱਕ ਬਹੁਤ ਜ਼ਿਆਦਾ ਵਧੀਆ, ਜਿੱਥੇ ਤੁਸੀਂ ਆ ਕੇ
ਪਟਿਆਲੇ ਦੀਆਂ ਤਸਵੀਰਾਂ, ਜਿੱਥੇ ਪਟਿਆਲੇ ਦੇ ਵਿੱਚ ਸੀਸ ਮਹਿਲ ਦੇ ਵਿੱਚ ਬਹੁਤ ਵੱਡਾ ਇੱਕ ਭਾਰੀ ਜਿਹੜਾ ਮੇਲਾ ਲੱਗਿਆ ਹੋਇਆ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਸੱਭਿਆਚਾਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦਾ, ਜਿਹੜਾ ਪੰਜਾਬ ਦੇ ਵਿੱਚੋਂ ਗਾਇਬ ਹੁੰਦਾ ਜਾ ਰਿਹਾ। ਤੁਸੀਂ ਦੇਖੋ ਇੱਥੇ ਜਿਵੇਂ ਪੁਰਾਣੇ ਸਮੇਂ ਦੇ ਵਿੱਚ ਦੁੱਧ ਰਿੜਕਦੇ ਹੁੰਦੇ ਸੀ, ਹੁਣ ਤਾਂ ਮਸ਼ੀਨ, ਕੀ ਕਹਿੰਦੇ ਨੇ, ਜਿਹੜੀਆਂ ਮਸ਼ੀਨਾਂ ਆ ਗਈਆਂ ਹਨਾ ਦੁੱਧ ਰਿੜਕਣ ਵਾਲੀਆਂ, ਪਰ ਪਹਿਲਾਂ ਪੁਰਾਣੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੁੱਧ ਰਿੜਕਿਆ ਜਾਂਦਾ ਸੀ। ਤੇ ਇੱਧਰ ਮੈਂ ਕਹਾਂਗਾ ਜੀ ਜ਼ਰੂਰ ਦਿਖਾਓ, ਜਿਵੇਂ ਚੁੱਲ੍ਹਾ, ਅੱਜ ਕੱਲ੍ਹ ਗੈਸ ਤੇ ਸਾਰਾ ਕੁਝ ਬਣਦਾ ਹਨਾ, ਤੇ ਚੁੱਲ੍ਹੇ ਨੂੰ ਵੀ ਲੋਕ ਭੁੱਲ ਚੁੱਕੇ ਆ। ਤਾਂ ਕਰਕੇ ਜਿਹੜੇ ਖਰਚੇ ਆ ਅਸੀਂ ਆਪਦੇ ਆਪੇ ਵਧਾ ਲਏ, ਸਾਰਾ ਕੁਝ ਛੱਡ ਚੁੱਕੇ ਆ। ਇਸ ਤਰ੍ਹਾਂ ਤੁਸੀਂ ਦੇਖੋ ਅੱਗੇ ਜਿਹੜੀ ਕਣਕ ਪੀਸੀ ਜਾ ਰਹੀ ਆ, ਆਟਾ ਪਹਿਲਾਂ ਇਸ ਤਰ੍ਹਾਂ ਘਰ ਦੇ ਵਿੱਚ ਜਿੰਨੀ ਕੁ ਲੋੜ ਹੁੰਦੀ ਸੀ ਓਨਾ ਕੁ ਆਟਾ ਪੀਸ ਲੈਂਦੇ ਸੀ, ਖਾ ਲੈਂਦੇ ਸੀ ਤਾਜ਼ਾ ਆਟਾ। ਤੇ ਤੁਸੀਂ ਦੇਖ ਸਕਦੇ ਹੋ ਤੇ ਵੱਖ-ਵੱਖ ਤਸਵੀਰਾਂ ਤੁਹਾਨੂੰ ਅਸੀਂ ਹੋਰ ਵੀ ਦਿਖਾ ਰਹੇ ਹਾਂ ਉਰੋਂ ਉੱਪਰੋਂ। ਤੇ ਤੁਸੀਂ ਦੇਖੋ ਬਹੁਤ ਜ਼ਿਆਦਾ ਜਿਹੜਾ ਇੱਥੇ ਦੁਕਾਨਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਪੁਰਾਣੇ ਤੋਂ ਪੁਰਾਣਾ ਸਮਾਨ ਆ ਜਿਹੜਾ ਇੱਥੇ ਸੱਭਿਆਚਾਰ ਦੇ ਜ਼ਰੀਏ ਸਾਰਾ ਕੁਝ ਇੱਥੇ ਤੁਹਾਨੂੰ ਦੇਖਣ ਨੂੰ ਮਿਲੂਗਾ। ਸੋ ਅਸੀਂ ਨੀਚੇ ਜਾ ਕੇ ਸਾਰਾ ਤੁਹਾਨੂੰ ਇਹ ਮੇਲਾ ਦਿਖਾਉਂਦੇ ਹਾਂ। ਤੁਸੀਂ ਘਰੇ ਬਹਿ ਕੇ ਇਹ ਮੇਲੇ ਦਾ ਆਨੰਦ ਮਾਣ ਸਕਦੇ ਹੋ ਜੋ ਪਟਿਆਲੇ ਦੇ ਵਿੱਚ ਸੀਸ ਮਹਿਲ ਦੇ ਵਿੱਚ ਲੱਗਿਆ ਹੋਇਆ। ਅੱਜ ਤੁਸੀਂ ਪਹਿਲਾਂ ਵੀ ਮੇਲਿਆਂ ਦੇ ਵਿੱਚ ਦੇਖਦੇ ਹੁੰਦੇ ਆ ਮੈਂ ਨਿਸ਼ਾਨੇਬਾਜ਼ੀ ਲਾਉਣੀ ਹੈ ਨਾ, ਬੁਲਬੁਲੇ ਭੰਨਣੇ, ਤੇ ਅੱਜ ਦੇਖੋ ਇੱਥੇ ਬਹੁਤ ਆਨੰਦ ਦੇ ਨਾਲ ਇਹ ਨੌਜਵਾਨ ਵੀ ਬੁਲਬੁਲੇ ਇੱਥੇ ਭੰਨ ਰਿਹਾ। ਤੁਸੀਂ ਦੇਖ ਸਕਦੇ ਹੋ ਜਿਹੜੀਆਂ ਸੀਸ ਮਹਿਲ ਦੀਆਂ ਤਸਵੀਰਾਂ ਨੇ, ਜਿੱਥੇ ਸਰਚ ਮੇਲਾ ਲੱਗਿਆ ਹੋਇਆ, ਜਿਹਦੇ ਵਿੱਚ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਇੱਥੇ ਲੋਕ ਦੂਰੋਂ ਦੂਰੋਂ ਪਹੁੰਚੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਵੱਖ-ਵੱਖ ਜਿਹੜੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਿਹਾ ਤੁਹਾਡੇ ਨਾਲ, ਕਿਉਂਕਿ ਤੁਸੀਂ ਜਿਹੜੇ ਨਹੀਂ ਵੀ ਪਹੁੰਚ ਸਕਦੇ ਉਹ ਵੀ ਇਸ ਮੇਲੇ ਦਾ ਆਨੰਦ ਮਾਣ ਸਕਦੇ ਆ। ਤੁਸੀਂ ਵੀਡੀਓ ਰਾਹੀਂ ਦੇਖ ਲਓ ਤੇ ਕਿੰਨਾ ਕੁਝ ਇੱਥੇ ਜਿਹੜਾ ਤੁਹਾਨੂੰ ਦੇਖਣ ਨੂੰ ਮਿਲ ਰਿਹਾ। ਇੱਕ ਵੀਡੀਓ ਰਾਹੀਂ ਤੁਸੀਂ ਇਸ ਮੇਲੇ ਦਾ ਆਨੰਦ ਮਾਣ ਸਕਦੇ ਹੋ, ਜਿੱਥੇ ਬੱਚਿਆਂ ਲਈ ਵੱਡੇ ਵੱਡੇ ਚੰਡੋਲ ਵੀ ਲਾਏ ਗਏ ਨੇ। ਤੇ ਮੌਕੇ ਦੀਆਂ ਤਸਵੀਰਾਂ ਦੇਖੋ, ਜਿੱਥੇ ਹਰ ਚੀਜ਼ ਇੱਥੇ ਜਿਹੜੀ ਮੁਹੱਈਆ ਕਰਵਾਈ ਜਾ ਰਹੀ ਹੈ ਮੇਲੇ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਪਟਿਆਲੇ ਤੋਂ ਨੇ, ਸੀਸ ਮਹਿਲ ਤੋਂ। 20 ਰੁਪਏ ਟਿਕਟ ਇਸ ਦੀ ਰੱਖੀ ਗਈ ਆ। 20 ਰੁਪਏ ਟਿਕਟ ਦੇ ਵਿੱਚ ਤੁਸੀਂ ਇਹ ਮੇਲੇ ਦਾ ਆਨੰਦ ਮਾਣ ਸਕਦੇ ਹੋ। ਛੋਟੇ ਛੋਟੇ ਬੱਚੇ ਬਹੁਤ ਖੁਸ਼ ਨੇ ਇੱਥੇ।
ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਜਲਦ ਅਸੀਂ ਤੁਹਾਡੀ ਸੇਵਾ ਵਿੱਚ ਫੇਰ ਹਾਜ਼ਰ ਹੋਵਾਂਗੇ। ਸਾਡੇ ਜੋੜ ਟੀਵੀ ਚੈਨਲ ਜਰੂਰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰਿਓ ਤੇ ਕਿਸੇ ਵੀ ਤਰ੍ਹਾਂ ਦੀ ਵੀਡੀਓ ਤੁਹਾਡੇ ਕੋਲ ਹੋਵੇ, ਜਿਹੜੇ ਸਕਰੀਨ ਤੇ ਥੱਲੇ ਨੰਬਰ ਚੱਲ ਰਹੇ ਨੇ, ਉਹਨਾਂ 'ਤੇ ਜ਼ਰੂਰ ਭੇਜੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।